ਇਹ ਕਿ ਉਹ ਮਰੀਤ ਐਮਰਜੈਂਸੀ ਐਕਟ ਦੇ ਅਧਾਰ ਤੇ ਬੰਦੀ ਹੋਣ ਦਾ ਵਿਰੋਧ ਕੀਤਾ ਜਾਂਦਾ ਕਿਵੇਂ ਹੈ ਦੇਖੋ ਕੰਗਣਾ ਨੌੜ ਦੀ ਆਦਤ ਹੈ ਦੂਜੇ ਧਰਮਾਂ ਦੇ ਖਿਲਾਫ ਬੋਲਣਾ ਮਾਹੌਲ ਖਰਾਬ ਕਰਨਾ ਐਜੇ ਲੋਕਾਂ ਦੇ ਖਿਲਾਫ 295 ਦਾ ਕੇਸ ਕਰਕੇ ਅੰਦਰ ਹੋਣਾ ਚਾਹੀਦਾ ਪਰ ਸਰਕਾਰਾਂ ਉਹਨੇ ਨਾਲ ਖੜੀਆਂ ਜਾਣ ਕੇ ਕਰਾਉਂਦੀਆਂ ਅ ਦੇਸ਼ ਦਾ ਤੇ ਸੂਬਿਆਂ ਦਾ ਮਾਹੌਲ ਖਰਾਬ ਕਰਨ ਵਾਸਤੇ ਕਿਦਲਵਾ ਦੀ ਜ਼ਿਮਨੀ ਚੋਣیں ਕਿਵੇਂ ਲੈ ਕੇ ਜੋ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਛੇ ਜ਼ਿਮਨੀ ਚੋਣਾਂ ਹੋਣੀਆਂ ਪੂਰੇ ਪੰਜਾਬ ਦੇ ਵਿੱਚ ਤੁਸੀਂ ਸੀਰੀਅਸ ਲੈ ਲਓ ਕਿਦਲਵਾ ਮੈਂ ਸਾਰੀ ਜਗ੍ਹਾ ਸੀਰੀਅਸ ਮੈਂ ਸੰਗਰੂਰ ਵੀ ਕੱਲ ਜਾਖੇ ਆ ਬਰਨਾਲੇ ਵੀ ਹੁਣ ਡੇਰਾ ਬਾਬਾ ਨਾਲ ਅਖੀ ਜਾਣਾ ਇਹਦੇ ਬਾਅਦ ਸੋ ਦੋ ਦਿਨ ਇੱਥੇ ਰਕਿਆ ਦੋ ਦੋ ਇੱਕ ਇੱਕ ਦੋ ਦੋ ਦਿਨ ਸਾਰੀ ਜਗ੍ਹਾ ਜਾ ਰਹੇ ਹਾਂ ਸਰ ਬਾਕੀ ਤੁਹਾਡੀ ਨੂੰ ਕਿਵੇਂ ਦੇਖਦੇ ਹੋ ਤੁਹਾਡੇ ਖਿਲਾਫ ਮਤਾ ਪਾਇਆ ਜਿਹੜਾ ਕੱਲ ਜਿਹੜਾ ਲੌਂਗੋਵਾਲ ਦੇ ਵਿੱਚ ਹੋਈ ਹੈ ਨਾ ਦੇਖੋ ਉਹ ਉਹ ਜਿਹੜੇ ਲੋਕ ਐ ਬਾਗੀ ਜਿਹੜੇ ਹੈਗੇ ਉਹਨਾਂ ਨੂੰ ਹੁਕਮ ਆਉਂਦੇ ਆ ਨਾਗਪੁਰ ਤੋਂ ਉਹਦਾ ਮਕਸਦ ਇੱਕੋ ਇੱਕ ਹੈ ਇਹਨਾਂ ਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰੋ ਉਹ ਸਾਰੇ ਲੋਕ ਦਿੱਲੀ ਤੋਂ ਇਸ਼ਾਰਿਆਂ ਤੋਂ ਚੱਲਣ ਵਾਲੇ ਲੋਕ ਐ ਤਾਂ ਕਿ ਸਾਡੀ ਉਹਨਾਂ ਦਾ ਬੰਦ ਨੀ